ਦੇਖੋ ਬਾਈ, ਇੱਧਰ ਵੀ ਕਿੰਨਾ ਘੈਂਟ ਸੈਟਅਪ ਆ ਜਿਹੜਾ ਖੁੱਡਿਆਂ ਦਾ ਬਣਿਆ ਹੋਇਆ। ਇੱਧਰ ਤੋਂ ਵੀ ਕੋਈ ਆਪਣਾ ਕਬੂਤਰ ਕੀਮਤੀ ਜਿਹੜਾ ਨਾਂ ਦਿਖਾਉਣਾ ਹੋਵੇ।
ਨਾ, ਇੱਧਰ ਸਾਰੀ ਕੋਈ ਮਾੜਾ ਨਹੀਂ ਹੁੰਦਾ, ਸਾਰੀ ਚੰਗੇ।
ਆਪਾਂ ਊਂ ਹੀ ਦਿਖਾ ਦੇ ਕਬੂਤਰ। ਉਹ ਮਾੜੇ ਨਹੀਂ, ਕਈ ਵਾਰੀ ਨਹੀਂ ਦਿਖਾਉਣੇ ਹੁੰਦੇ ਕਬੂਤਰ ਕਿਸੇ ਬੰਦੇ ਦੇ, ਓਹਲਾ ਰੱਖਿਆ ਹੁੰਦਾ ਕਿਸੇ ਕਬੂਤਰਾਂ ਦਾ।
ਓਹਲਾ ਓਹਲਾ ਕੋਈ ਨਹੀਂ ਅਸੀਂ ਰੱਖਦੇ।
ਆਹ ਦੇਖੋ ਵੀ ਕਬੂਤਰ।
ਲੀਲੀ।
ਸੈਟਅਪ ਦੇਖੋ ਤੁਸੀਂ ਕਿੰਨਾ ਘੈਂਟ ਬਣਿਆ ਹੋਇਆ।
ਓਏ, ਇਹਦਾ ਸਰ ਕਿਆ ਹੈ?
ਡੰਡੇ ਲਾਏ ਵੇ ਕਿਹਦਾ?
ਇਹਦਾ ਆਹ ਦੇਖ, ਤਿੱਖਾ।
ਇਹਦਾ? ਹਾਂ, ਇਹ ਹੁੰਦਾ। ਇਹ ਡੱਬਾ ਕਬੂਤਰ ਹੋਊਗਾ, ਇਹ ਝਾੜੇ ਪੈ ਗਏ ਪੁੱਤ, ਐ ਹੋ ਗਿਆ ਇਹ।
ਦੇਖ ਸਰ ਵਾਲਾ ਘੈਂਟ ਆ ਯਾਰ, ਇਹਦਾ ਵੀ ਸਰ ਦੇਖ ਲਓ।
ਇਹਦਾ ਸਿਰ ਦੇਖ ਕਿੰਨਾ ਘੈਂਟ ਆ ਕਬੂਤਰ ਦਾ।
ਕਬੂਤਰੀ ਆ।
ਕਬੂਤਰ ਆ ਉਹ।
ਉਹ ਆਹ ਵਾਲੀ ਕਹਿਣਾ ਕਬੂਤਰੀ।
ਉਹ ਇਹ ਨਹੀਂ ਪਰਲੇ, ਇਹਦਾ ਰੰਗ ਲਾਇਆ ਵਾ, ਉਹਦਾ ਸਿਰ ਜਮਾਂਦਰੂ ਆ ਯਾਰ। ਆਹ ਦੇਖੋ ਜੀ, ਕਿੰਨਾ ਘੈਂਟ ਸੈਟਅਪ ਆ। ਨੀਲੀਆਂ ਇਹਦੇ ਚ ਫੇਰ ਰੋਟੇ ਵਾਲੀਆਂ ਦੋ।
ਦੋ ਨੀਲੀਆਂ ਨੇ ਸਾਡੇ ਵਾਲੇ ਆ।
ਕਿਹੜੀ ਹੈ ਜਰਾ, ਐਂ ਤਾਂ ਦੱਸ ਦੇ ਨਸਲ ਕਿਹੜੀ ਆ ਇਹ?
ਆਪੂ ਨਸਲ ਮੈਨੂੰ ਵੀ ਨਹੀਂ ਪਤਾ।
ਗੱਪ ਵਾਲੇ ਮਾਰਦੇ।
ਮੈਨੂੰ ਨਹੀਂ ਪਤਾ ਮੇਰੇ ਨਸਲ ਯਾਰ।
ਗੱਪ ਵਾਲੇ ਮਾਰਦੇ, ਦੱਸਦੇ ਨਹੀਂ।
ਨਹੀਂ ਪਤਾ।
ਉਹ ਖਬਰਾਂ ਕਿੱਥੋਂ ਫੜ ਫੁੜ ਕੇ ਲਿਆਏ ਹੋਏ ਹੋ ਤੁਸੀਂ, ਮੈਨੂੰ ਪਤਾ। ਤਾਂ ਹੀ ਤਾਂ ਦੱਸਦੇ ਨਹੀਂ ਗੇ, ਮੈਂ ਬਾਹਰ ਹਰਾਮੀਆਂ ਤੁਸੀਂ ਓਏ।
ਆਇਓ ਫਿਰ ਇੱਧਰ ਆ ਜਾਓ, ਇੱਧਰ ਵੀ ਨੇ।
ਇੱਧਰ ਵੀ ਮਸਾਂ ਉਹ ਆ ਜਿਹੜਾ 2, 4, 6, 8, 10, ਪੰਜ ਜੋੜੇ ਨੇ ਬਾਈ।
ਐ ਵਧੀਆ। ਵਧੀਆ ਨੇ।
ਖੁੱਡਾ ਇਹ ਤੁਸੀਂ ਐ ਹਿਸਾਬ ਲਾ ਲਓ 7-8 ਫੁੱਟ ਲੰਬਾ, ਇਹ 4 ਕੁ ਫੁੱਟ ਚੌੜਾ, 5 ਫੁੱਟ।
ਵਧੀਆ ਰਹਿਣਾ।
ਮਸਾਂ ਇਹਦੇ ਚ ਚਾਰ ਤੋਂ ਪੰਜ ਜੋੜੇ ਆ, ਲੈ ਦੇਖ ਲਓ ਤੁਸੀਂ। ਲੈ।
ਵਧੀਆ ਰਹਿਣਾ।
ਤੇ ਆ ਥੱਲੇ ਕਲੀ ਵਿਛਾਈ ਵੀ ਆ, ਬਾਕੀ ਮੁੰਡਾ ਕਹਿੰਦਾ ਦਾਣੇ ਦਿਖਾਈ, ਦਿਖਾਈ ਨਹੀਂ ਹੁੰਦੇ, ਚੱਲ ਆਪਾਂ ਨਹੀਂ ਦਿਖਾਉਂਦੇ।
ਦਾਣਾ ਦਿਖਾ ਦਿਓ ਕੋਈ ਨਾ, ਹੁਣ ਤਾਂ ਪਹਿਲਾਂ ਦਿਖਾਤਾ, ਹੁਣ ਵੀ ਦਿਖਾ ਦਿਓ।
ਚੱਲ ਐਂ ਤਾਂ ਕੋਈ ਦਿਖਾ ਦੇ ਆਪਾਂ ਦਾਣੇ ਦਾ।
ਮੈਂ ਦਿਖਾ ਦੂੰ।
ਤੇ ਬੱਚੇ ਕੱਢੀ ਫਿਰ ਆਹ ਕਬੂਤਰ ਬੜਾ ਚੰਗਾ ਸੀ, ਬੜਾ ਰੰਗ ਲੱਗਿਆ ਹੋਇਆ। ਇਹ ਚੰਗਾ।
ਤੋਰੀ ਲੱਗਦੀ ਆ ਨਾ।
ਅੱਗ ਚ ਉੱਡਦਾ ਉਹ ਪੂਰੀ ਫੁੱਲ ਅੱਗ ਚ। ਆਹ ਦੇਖ।
ਕਿਹੜਿਆਂ ਚ ਹੋਊਗਾ ਦੱਸ ਤੂੰ ਯਾਰ।
ਮੈਂ ਕੀ ਲੈਣਾ ਕਿਹੜਿਆਂ ਕੂੜਿਆਂ ਚ, ਕਬੂਤਰ ਉੱਡਣਾ ਚਾਹੀਦਾ ਯਾਰ।
ਮੈਂ ਫਿਰ ਮੈਨੂੰ ਉਹ ਠੱਲ ਨਹੀਂ ਹੈਗੀ ਉਹਦੇ ਤਾਂ।
ਠੱਲ ਹੈਗੀ ਆ।
ਨਹੀਂ ਹੈਗੀ।
ਲੈ, ਲੱਗੀ ਉਹ ਆਹ ਅੰਡਿਆਂ ਤੋਂ ਉੱਠ ਕੇ ਉਹਦੇ ਤੇ ਬਹਿ ਗਿਆ, ਕਮਾਲ ਦੀ ਗੱਲ ਹੈ ਯਾਰ।
ਹਾਂ, ਅੰਡਿਆਂ ਤੋਂ ਉੱਠ ਕੇ ਉਹਦੇ ਬਹਿ ਗਿਆ।
ਹੈਂ, ਹੋਰ ਹੁਣ। ਹੈਲੋ।
ਫਿਰ ਤਾਂ ਇਹਨਾਂ ਨੂੰ ਭੁਲੇਖਾ ਪਈ ਜਾਂਦਾ, ਉਹ ਕਿਹੜੇ ਵਾਲੇ ਅੰਡੇ ਨੇ?
ਆ ਉੱਠਿਆ ਆਹ ਅੰਡਿਆਂ ਤੋਂ, ਇਹ ਬਹਿ ਗਿਆ ਉਹ ਅੰਡਿਆਂ ਤੇ। ਦੇਖੋ ਤੁਸੀਂ ਬਾਈ, ਇੱਧਰਲੇ ਅੰਡਿਆਂ ਤੋਂ ਉੱਠ ਕੇ ਭੁਲੇਖੇ ਚ ਉਹ ਅੰਡਿਆਂ ਤੇ ਬਹਿ ਗਿਆ ਇਹ। ਹਾਂ ਬਾਈ।
ਆਹ ਅੰਡਿਆਂ ਤੋਂ ਉੱਠਿਆ।
ਆਹ ਅੰਡਿਆਂ ਤੋਂ ਉੱਠਿਆ ਜੀ ਬਾਈ ਇਹ।
ਆਹ ਅੰਡਿਆਂ ਤੋਂ ਉੱਠ ਕੇ ਉਹ ਅੰਡਿਆਂ
ਉਹ ਅੰਡਿਆਂ ਤੇ ਬਹਿ ਗਿਆ ਭੁਲੇਖੇ ਜੀ। ਇਹ ਦੇਖ ਲਓ ਤੁਸੀਂ, ਆਪਾਂ ਕਹਿ ਦਿੰਦੇ ਕਬੂਤਰ ਵੀ ਐਂ ਇੱਕ ਦੂਜੇ ਦੇ ਬੱਚੇ ਬੁੱਚੇ ਵੀ ਇਹ ਪਾਲ ਹੀ ਲੈਂਦੇ ਤਕਰੀਬਨ, ਮੈਂ ਤਾਂ ਕਹਿਣਾ।
ਦਾਣਾ ਦੂਣਾ ਹੈ ਦੇ ਦਿੰਦੇ ਆ।
ਹਾਂ, ਸਿਆਣੇ ਕਬੂਤਰ ਆ ਜਿਹੜੇ ਸਿਆਣੇ ਹੁੰਦੇ ਆ, ਕਹਿਣ ਦਾ ਭਾਵ ਵੀ ਉਹ ਤੇ ਉਹ ਕਰਦੇ ਹੁੰਦੇ ਆ ਦੂਜੇ ਦੇ ਬੱਚਿਆਂ ਦਾ ਵੀ, ਆਪਦਿਆਂ ਦਾ ਵੀ।
ਮੁਰਗੇ ਵੀ ਨੇ, ਮੁਰਗੇ ਵੀ ਨੇ।
ਮੁਰਗੇ ਵੀ ਰੱਖੇ ਹੋਏ ਆ ਜੀ, ਸਾਰਾ ਕੁਝ ਸਿਸਟਮ ਚਿੜੀਆ ਘਰ ਬਣਾਇਆ ਪਿਆ, ਤੋਤੇ ਰੱਖਣੇ ਆ ਹੁਣ, ਚਿੜੀਆਂ ਰੱਖਣੀਆਂ ਨੇ।
ਸਾਰਾ ਕੁਝ ਹੀ ਰਖਾਏ, ਘੋੜੇ ਘੂੜੇ ਵੀ।
ਕੁੱਤੇ ਵੀ ਹੈਗੇ ਆ।
ਖੱਚਰੇ ਵੀ ਰੱਖਾਂਗੇ।
ਖੱਚਰ? ਖੱਚਰੇ ਤਾਂ ਊਈਂ ਬਥੇਰੇ ਨੇ ਹੁਣ ਦੁਨੀਆ ਤੇ, ਰੱਖਣ ਦੀ ਕੀ ਲੋੜ ਹੈਗੀ?
ਤੂੰ ਬੰਦਿਆਂ ਨੂੰ ਕਹਿਣਾ।
ਐ ਬੰਦਿਆਂ ਨੂੰ ਕਹਿਣਾ, ਹੋਰ ਹੁਣ ਬੰਦਿਆਂ ਦੇ ਵਿੱਚ ਵੀ ਖੱਚਰੇ ਹੁੰਦੇ ਆ ਬਥੇਰੇ। ਹਾਂ, ਖੱਚ, ਉਹ ਕਿਸੇ ਕੰਮ ਦੇ ਨਹੀਂ ਹੁੰਦੇ ਉਹ, ਨਾ ਇੱਧਰ ਦੇ ਨਾ ਉੱਧਰ ਦੇ, ਬਸ ਉਹਨਾਂ ਦਾ ਕੰਮ ਹੀ ਇਹ ਹੁੰਦਾ ਵੀ ਕਿਤੇ ਉਹ ਲੜਾ ਤਾ, ਕਿਤੇ ਉਹ, ਉਹਦੀ ਵਧਵੀਂ ਘਟਵੀਂ ਕਰਤੀ।
ਚਪੇੜਾਂ ਚ ਨਾ
ਚਪੇੜਾਂ ਚ।